deep sardarni ਜੋ ਇੱਕ ਆਮ ਘਰ ਦੀ ਕੁੜੀ ਸੀ, ਪਹਿਲਾਂ ਉਸਦੇ ਪਿਤਾ ਜੀ ਦੀ ਡੈਥ ਹੋ ਗਈ ਸੀ। ਪਿੱਛੇ ਮਾਂ ਤੇ ਭਰਾ ਸੀ ਜੋ ਥੋੜ੍ਹੇ ਜਿਹੇ ਮੰਦਬੁੱਧੀ ਸੀ। deep sardarni ਹੀ ਆਪਣੇ ਘਰ ਦਾ ਗੁਜ਼ਾਰਾ ਚਲਾਉਂਦੀ ਸੀ। ਇੰਸਟਾਗ੍ਰਾਮ ਤੋਂ ਫੇਮਸ ਇਸ ਕਰਕੇ ਹੋਈ ਸੀ, ਉਹ ਸਾਦਗੀ ਨਾਲ ਵੀਡੀਓਜ਼ ਬਣਾਉਂਦੀ ਸੀ, ਸਿਰ ਤੋਂ ਚੁੰਨੀ ਨਹੀਂ ਸੀ ਲਹਿਣ ਦਿੰਦੀ। ਉਸ ਤੋਂ ਬਾਅਦ ਉਸਨੇ ਆਸਟ੍ਰੇਲੀਆ ਦੇ ਮੁੰਡੇ ਨਾਲ ਮੈਰਿਜ ਕਰਵਾਈ। ਲੋਕਾਂ ਨੇ ਬਹੁਤ ਟਿੱਚਰਾਂ ਵੀ ਕੀਤੀਆਂ ਕਿ ਜਿਹੋ ਜਿਹੇ ਤੇਰੇ ਹਾਲਾਤ ਨੇ, ਤੈਨੂੰ ਰਿਸ਼ਤਾ ਨਹੀਂ ਹੋਣਾ। ਪਰਮਾਤਮਾ ਨੇ ਮਸਾਂ ਚੰਗੇ ਦਿਨ ਲਿਆਂਦੇ ਸਨ, ਘਰ ਦਾ ਗੁਜ਼ਾਰਾ ਵਧੀਆ ਚੱਲਣ ਲੱਗਿਆ ਸੀ। deep sardarni ਨੇ ਹੁਣ ਬੁਲੰਦੀਆਂ ਹਾਸਲ ਕਰ ਲਈਆਂ ਸਨ, ਪਰ ਲੋਕਾਂ ਦੀਆਂ ਮਾੜੀਆਂ ਨਜ਼ਰਾਂ ਨੇ ਉਸ ਦਾ ਘਰ ਖਾ ਲਿਆ। ਸਿਆਣੇ ਕਹਿੰਦੇ ਨੇ, ਨਜ਼ਰ ਤਾਂ ਪੱਥਰ ਪਾੜ ਦਿੰਦੀ ਹੈ। deep sardarni ਦੇ ਭਰਾ ਦੀ ਹੁਣ ਮੰਦਭਾਗੀ ਖਬਰ ਨਿਕਲ ਕੇ ਸਾਹਮਣੇ ਆਈ ਹੈ। ਉਸ ਦੇ ਭਰਾ ਦੀ ਹਾਰਟ ਅਟੈਕ ਨਾਲ ਮੌਤ ਹੋਈ ਹੈ। ਤੁਸੀਂ ਵੀ ਕਮੈਂਟਾਂ ਦੇ ਵਿੱਚ ਵਾਹਿਗੁਰੂ ਜ਼ਰੂਰ ਲਿਖੋ ਤੇ ਪ੍ਰਮਾਤਮਾ deep sardarni ਦੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ। ਬਹੁਤ ਹੀ ਮੰਦਭਾਗੀ ਖਬਰ deep sardarni ਦੇ ਘਰੋਂ ਨਿਕਲ ਕੇ ਸਾਹਮਣੇ ਆਈ ਹੈ।